ਮਿੱਤਰੋ, ਕੱਲ੍ਹ ਵੀ ਜੀਰਾ ਦੇ ਵਿੱਚ ਇੱਕ ਹੋਰ ਪੁਲਿਸ ਐਨਕਾਊਂਟਰ ਕੀਤਾ ਗਿਆ ਤੇ ਐਨਕਾਊਂਟਰ ਦੇ ਵਿੱਚ ਤਿੰਨ ਨੌਜਵਾਨਾਂ ਦੇ ਉੱਪਰ ਗੋਲੀ ਚੱਲੀ। ਹੁਣ ਵੱਡਾ ਸਵਾਲ ਇਹ ਹੈ, ਇੱਕ ਪਾਸੇ ਤਾਂ ਨਸ਼ੇ ਨੇ ਤੇ ਨਸ਼ਾ ਤਸਕਰਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ ਤੇ ਦੂਜੇ ਪਾਸੇ ਇਹ ਜਿਹੜਾ ਪੁਲਿਸ ਮੁਕਾਬਲੇ, ਪੁਲਿਸ ਐਨਕਾਊਂਟਰ ਦਾ ਰੁਝਾਨ ਸ਼ੁਰੂ ਹੋਇਆ, ਇਹ ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ ਹੈ, ਇਹਦੇ ਉੱਪਰ ਆਪਾਂ ਗੱਲ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਗੌਰ ਨਾਲ ਸੁਣਿਓ, ਸ਼ੇਅਰ ਕਰੀ ਜਾਇਓ ਤੇ ਆਪਣਾ ਵਿਚਾਰ ਅੱਜ ਤੁਸੀਂ ਵੀ ਲਿਖਿਓ ਕਿ ਜਿਹੜੇ ਰੋਜ਼ਾਨਾ ਵਾਂਗ ਅਸੀਂ ਸੁਣ ਰਹੇ ਹਾਂ, ਪਿਛਲੇ ਡੇਢ ਕੁ ਮਹੀਨੇ ਤੋਂ ਲਗਾਤਾਰ ਪੁਲਿਸ ਮੁਕਾਬਲੇ ਪੰਜਾਬ ਦੇ ਵਿੱਚ ਹੋ ਰਹੇ ਨੇ। ਕਿਸੇ ਮੁਕਾਬਲੇ 'ਚ ਇੱਕ, ਕਿਸੇ 'ਚ ਦੋ, ਕਿਸੇ 'ਚ ਤਿੰਨ ਨੌਜਵਾਨਾਂ ਦੇ ਉੱਪਰ ਗੋਲੀ ਚੱਲਦੀ ਹੈ ਤੇ ਲਗਾਤਾਰ ਪੁਲਿਸ ਮੁਕਾਬਲੇ ਹੋ ਰਹੇ ਨੇ। ਹੁਣ ਇਹਦੇ ਉੱਪਰ ਕਈ ਪੱਖ ਨੇ। ਇੱਕ ਤਾਂ ਪੱਖ ਹੈ ਸਮਾਜ ਦਾ। ਪਹਿਲਾਂ ਤਾਂ ਜਿਹੜਾ ਨਸ਼ਾ ਹੈ, ਨਸ਼ਾ ਤਸਕਰ ਤੇ ਗੈਂਗਸਟਰਪੁਣਾ, ਇਸ ਨੇ ਲੋਕਾਂ ਨੂੰ ਤੇ ਸਮਾਜ ਨੂੰ ਪੂਰਾ ਦਹਿਸ਼ਤ ਕੀਤਾ ਹੋਇਆ। ਸਾਰੇ ਦੁਖੀ ਨੇ ਔਰ ਲਗਾਤਾਰ ਪੁਲਿਸ ਨੂੰ ਇਹ ਕਿਹਾ ਜਾਂਦਾ ਵੀ ਪੁਲਿਸ ਸਖਤੀ ਨਹੀਂ ਕਰਦੀ, ਸਰਕਾਰ ਸਖਤੀ ਨਹੀਂ ਕਰਦੀ। ਤੇ ਦੂਜੇ ਪਾਸੇ ਇਹ ਜਿਹੜਾ ਐਨਕਾਊਂਟਰਾਂ ਵਾਲਾ ਰੋਜ਼ਾਨਾ ਦਾ ਰੁਝਾਨ ਸ਼ੁਰੂ ਹੋਇਆ, ਇਹਦੇ ਤੇ ਵੀ ਇੱਕ ਵੱਡੀ ਚਿੰਤਾ ਜਿਹੜੀ ਉੱਭਰ ਰਹੀ ਹੈ, ਇੱਕ ਵੱਡਾ ਫਿਕਰ ਉੱਭਰ ਰਿਹਾ ਹੈ ਵੀ ਇਹ ਐਨਕਾਊਂਟਰ ਜਿਹੜੇ ਨੇ, ਇਹ ਰੁਝਾਨ ਵੀ ਠੀਕ ਨਹੀਂ ਹੈ, ਇਹ ਵੀ ਬਹੁਤ ਖਤਰਨਾਕ ਹੈ, ਕਿਉਂਕਿ ਪੰਜਾਬ ਨੇ ਪਹਿਲਾਂ ਪੁਲਿਸ ਮੁਕਾਬਲਿਆਂ ਦਾ ਦੌਰ ਦੇਖਿਆ ਹੋਇਆ ਤੇ ਬਹੁਤ ਸਾਰੇ ਪੁਲਿਸ ਮੁਕਾਬਲੇ ਐਸੇ ਕੀਤੇ ਗਏ ਉਸ ਦੌਰ 'ਚ ਪੰਜਾਬ 'ਚ, ਜਿਹਦੇ ਵਿੱਚ ਨਿਰਦੋਸ਼ਾਂ ਨੂੰ ਮਾਰਿਆ ਗਿਆ ਔਰ ਬਾਅਦ ਦੇ ਵਿੱਚ ਕਿੰਨੇ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੇ ਸਬੂਤ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੇ ਉਹ ਐਨਕਾਊਂਟਰ ਮੁਕਾਬਲੇ ਕੀਤੇ ਸੀ, ਉਹਨਾਂ ਨੂੰ ਸਜ਼ਾਵਾਂ ਵੀ ਕੀਤੀਆਂ ਗਈਆਂ ਅਦਾਲਤਾਂ ਵੱਲੋਂ। ਹੁਣ ਅੱਜ ਜਿਹੜਾ ਇਹ ਦੌਰ ਸ਼ੁਰੂ ਹੋਇਆ ਹੈ, ਇਹਦੇ ਦੋ ਪੱਖ ਨੇ। ਇੱਕ ਤਾਂ ਇਹ ਗੱਲ ਠੀਕ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਜਾਂ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਉਣਾ ਜ਼ਰੂਰੀ ਹੈ, ਉਹਨਾਂ ਨਾਲ ਸਖਤੀ ਨਾਲ ਟੈਕਲ ਕਰਨਾ ਜ਼ਰੂਰੀ ਹੈ, ਪਰ ਕੀ ਉਹਨਾਂ ਦਾ ਐਨਕਾਊਂਟਰ ਕਰਨਾ ਜਾਂ ਉਹਨਾਂ ਦੇ ਨਾਲ ਇਸ ਤਰ੍ਹਾਂ ਸਿੱਧੀ ਗੋਲੀਬਾਰੀ ਚੱਲਣੀ ਇਹ ਜ਼ਰੂਰੀ ਹੈ? ਕੀ ਇਹ ਇੱਕੋ ਇੱਕ ਰਾਹ ਹੈ? ਕੀ ਇਸ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਪੁਲਿਸ ਦੇ ਕੋਲ? ਕੀ ਪੁਲਿਸ ਉਹਨਾਂ ਨੂੰ ਐਨਕਾਊਂਟਰ ਕੀਤੇ ਤੋਂ ਬਿਨਾਂ ਜਿੰਦਾ ਫੜ ਨਹੀਂ ਸਕਦੀ? ਕੀ ਸੱਚਮੁੱਚ ਪੁਲਿਸ ਵਾਸਤੇ ਕੋਈ ਐਸੀ ਵੱਡੀ ਮਜਬੂਰੀ ਬਣ ਜਾਂਦੀ ਹੈ ਵੀ ਉਹਨਾਂ ਦੇ ਉੱਪਰ ਗੋਲੀ ਚਲਾਉਣੀ ਜਾਂ ਉਹਨਾਂ ਨੂੰ ਮੌਕੇ ਤੇ, ਜਿਵੇਂ ਕੱਲ੍ਹ ਜੀਰਾ ਦੇ ਵਿੱਚ ਤਿੰਨ ਨੌਜਵਾਨਾਂ ਦੇ ਉੱਪਰ ਪੁਲਿਸ ਨੇ ਐਨਕਾਊਂਟਰ ਹੋਇਆ, ਪੁਲਿਸ ਕਹਿ ਰਹੀ ਹੈ ਕਿ ਮੁਕਾਬਲਾ ਹੋਇਆ ਆਹਮੋ ਸਾਹਮਣਾ, ਪਰ ਉਹ ਜਿਹੜੇ ਨੌਜਵਾਨ ਨੇ ਸੰਦੀਪ ਤੇ ਹੋਰ, ਉਹਨਾਂ ਦੇ ਪਰਿਵਾਰ ਕਹਿ ਰਹੇ ਨੇ ਵੀ ਇਹ ਬਿਲਕੁਲ ਝੂਠਾ ਪੁਲਿਸ ਮੁਕਾਬਲਾ ਹੈ। ਉਹ ਕਹਿ ਰਹੇ ਨੇ ਕਿ ਸਾਡੇ ਮੁੰਡੇ ਨਾ ਇਹੋ ਜਿਹੇ ਸੀ, ਨਾ ਉਹਨਾਂ ਦੇ ਕੋਲ ਕੋਈ ਅਸਲਾ ਸੀ ਔਰ ਇਹ ਪੁਲਿਸ ਨੇ ਬਿਲਕੁਲ ਨਜਾਇਜ਼ ਕੀਤਾ, ਉਹ ਇਹ ਕਹਿ ਰਹੇ ਨੇ। ਤੇ ਪੁਲਿਸ ਦਾ ਪੱਖ ਇਹ ਆ, ਜਿੰਨੇ ਵੀ ਪਿਛਲੇ ਡੇਢ ਮਹੀਨੇ 'ਚ ਪੁਲਿਸ ਮੁਕਾਬਲੇ ਹੋਏ ਨੇ, ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਤਾਂ ਫੜਨਾ ਚਾਹੁੰਦੇ ਸੀ, ਉਹਨਾਂ ਨੇ ਸਾਡੇ ਉੱਪਰ ਫਾਇਰਿੰਗ ਕੀਤੀ ਤੇ ਮਜਬੂਰੀ 'ਚ ਸਾਨੂੰ ਜਵਾਬੀ ਫਾਇਰ ਕਰਨਾ ਪਿਆ ਤੇ ਫਿਰ ਉਹ ਜ਼ਖਮੀ ਹੋ ਗਏ ਜਾਂ ਉਹ ਮਾਰੇ ਗਏ। ਹੁਣ ਇੱਥੇ ਸਵਾਲ ਇਹ ਨੇ, ਪਹਿਲਾ ਸਵਾਲ, ਕੀ ਜੇ ਮੁਕਾਬਲਾ ਕਰਨਾ ਵੀ ਪੈ ਜਾਏ, ਮੰਨ ਲਓ ਪੁਲਿਸ ਦੀ ਗੱਲ ਸੱਚੀ ਵੀ ਹੈ, ਤਾਂ ਫਿਰ ਕੀ ਉਹਨਾਂ ਦੇ ਪੱਟ 'ਚ, ਲੱਤ 'ਚ ਗੋਲੀ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ? ਕੀ ਇੱਕੋ ਇੱਕ ਰਾਹ ਬਚਦਾ ਹੈ ਕਿ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਏ? ਕੀ ਸੱਚਮੁੱਚ ਇਹ ਜਿਹੜੇ ਪੁਲਿਸ ਐਨਕਾਊਂਟਰ ਹੋ ਰਹੇ ਨੇ, ਕੀ ਇਹ ਬਿਲਕੁਲ ਸਹੀ ਹੋ ਰਹੇ ਨੇ? ਦੇਖੋ, ਸਮਾਜ ਦੇ ਲੋਕ ਵੀ, ਬੁੱਧੀਜੀਵੀ ਵੀ ਇਹਦੇ ਉੱਪਰ ਚਿੰਤਾ ਪ੍ਰਗਟ ਕਰ ਰਹੇ ਨੇ ਔਰ ਇੱਕ ਇੱਥੇ ਇਹ ਮੰਗ ਉੱਠ ਰਹੀ ਹੈ, ਮੈਨੂੰ ਲੱਗਦਾ ਇਹ ਹੋਣਾ ਵੀ ਚਾਹੀਦਾ ਹੈ, ਜਿਹੜਾ ਵੀ ਕੋਈ ਪੁਲਿਸ ਮੁਕਾਬਲਾ ਹੋਵੇ, ਉਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਉਹਦੀ ਲਾਜ਼ਮੀ ਤੌਰ ਤੇ, ਚਾਹੇ ਕੋਈ ਮੰਗ ਕਰੇ ਚਾਹੇ ਨਾ ਕਰੇ, ਬਿਲਕੁਲ ਨਿਰਪੱਖ ਇੱਕ ਜੁਡੀਸ਼ੀਅਲ, ਮਤਲਬ ਰਿਟਾਇਰਡ ਜੱਜਾਂ ਦੀ ਇੱਕ ਕਮੇਟੀ ਵੱਲੋਂ ਉਸ ਮੁਕਾਬਲੇ ਦੀ ਹਰ ਪੱਖ ਤੋਂ ਤਹਿ ਤੱਕ ਜਾ ਕੇ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਸੱਚਮੁੱਚ ਜੋ ਪੁਲਿਸ ਦੱਸ ਰਹੀ ਹੈ, ਇਹ ਮੁਕਾਬਲਾ ਵਾਕਿਆ ਹੀ ਉਦਾਂ ਹੋਇਆ ਜਾਂ ਇਹ ਐਨਕਾਊਂਟਰ ਇੱਕ ਤਰਫਾ ਸੀ। ਵੇਖੋ, ਲੋਕਾਂ ਦੇ ਵਿੱਚ ਇਹ ਚਰਚਾ ਰਹਿੰਦੀ ਹੈ ਕਿਉਂਕਿ ਪੰਜਾਬ ਨੇ ਉਹ ਕਾਲਾ ਦੌਰ ਦੇਖਿਆ ਜਿਹਦੇ ਵਿੱਚ ਬਹੁਤ ਸਾਰੇ ਝੂਠੇ ਮੁਕਾਬਲੇ ਪੰਜਾਬ ਦੇ ਵਿੱਚ ਬਣਾਏ ਜਾਂਦੇ ਰਹੇ। ਪਿਛਲੇ ਦਿਨੀ ਵੀ ਜਿਹੜੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਰਹੇ ਨੇ, ਉਹਨਾਂ ਨੂੰ ਸਜ਼ਾਵਾਂ ਹੋਈਆਂ ਝੂਠੇ ਪੁਲਿਸ ਮੁਕਾਬਲੇ ਬਣਾਉਣ 'ਚ। ਮਤਲਬ ਕਿੰਨੇ ਸਾਰੇ ਵੱਡੇ ਪੁਲਿਸ ਅਫਸਰਾਂ ਤੇ ਪੁਲਿਸ ਵਾਲਿਆਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੇ ਵਿੱਚ ਹਾਈ ਕੋਰਟ ਤੱਕ ਤੇ ਸੁਪਰੀਮ ਕੋਰਟ ਤੱਕ ਤੋਂ ਵੀ ਸਜ਼ਾਵਾਂ ਬਰਕਰਾਰ ਰਹੀਆਂ ਨੇ, ਕਿਉਂਕਿ ਉਹ ਬਿਲਕੁਲ ਫੇਕ ਐਨਕਾਊਂਟਰ ਸੀ, ਝੂਠੇ ਐਨਕਾਊਂਟਰ ਸੀ। ਸੋ ਕਿਸੇ ਵੀ ਸਮਾਜ ਦੇ ਵਿੱਚ ਜੇ ਨਸ਼ਾ ਫੈਲਦਾ, ਉਹ ਵੀ ਗਲਤ ਹੈ। ਪੁਲਿਸ ਨੂੰ ਨਸ਼ਾ ਤਸਕਰਾਂ ਦੇ ਉੱਪਰ ਸਖਤੀ ਨਾਲ ਲਗਾਮ ਪਾਉਣੀ ਚਾਹੀਦੀ ਹੈ, ਇਹ ਮੰਗ ਪੂਰੇ ਸਮਾਜ ਦੀ ਹੈ। ਪਰ ਨਾਲ ਦੀ ਨਾਲ ਇੱਕ ਬੈਲੈਂਸ ਵੀ ਬਣਨਾ ਚਾਹੀਦਾ ਹੈ ਵੀ ਇਹ ਨਹੀਂ ਹੈ ਕਿ ਹਰ ਥਾਂ ਤੇ ਐਨਕਾਊਂਟਰ, ਐਨਕਾਊਂਟਰ, ਐਨਕਾਊਂਟਰ। ਮਤਲਬ ਪਿਛਲੇ 2-3 ਮਹੀਨਿਆਂ ਦੇ ਵਿੱਚ ਦਰਜਨਾਂ ਐਨਕਾਊਂਟਰਾਂ ਦੀਆਂ ਖਬਰਾਂ ਪੰਜਾਬ ਦੇ ਵਿੱਚ ਆਈਆਂ ਨੇ। ਕੀ ਸਾਰੇ ਸੱਚੇ ਨੇ? ਇਹ ਸਵਾਲ ਜਿਹੜੇ ਨੇ, ਇਹ ਸੋਚਣ ਦੀ ਮੰਗ ਕਰਦੇ ਨੇ, ਕਿਉਂਕਿ ਕਿਸੇ ਵੀ ਸਮਾਜ ਦੇ ਵਿੱਚ ਜਿਹੜਾ ਪੁਲਿਸ ਵਾਲਾ ਹੈ, ਉਹਨੂੰ ਐਨਕਾਊਂਟਰ ਕਰਨ ਦੀ ਆਜ਼ਾਦੀ ਦੇਣੀ ਇਹ ਕਿਸੇ ਲਈ ਵੀ ਠੀਕ ਨਹੀਂ ਗੀ। ਮੈਨੂੰ ਲੱਗਦਾ ਕਿ ਵੈਸੇ ਪੁਲਿਸ ਨੇ ਕਿਤੇ ਗੋਲੀ ਚਲਾਉਣੀ ਹੋਵੇ ਤੇ ਉਸ ਨੂੰ ਜਿਹੜਾ ਮੈਜਿਸਟ੍ਰੇਟ ਹੈ, ਉਹਦੀ ਮਨਜ਼ੂਰੀ ਜ਼ਰੂਰੀ ਹੈ, ਪਰ ਜਦੋਂ ਐਨਕਾਊਂਟਰ ਦੀ ਗੱਲ ਆਉਂਦੀ ਹੈ ਤਾਂ ਉੱਥੇ ਪੁਲਿਸ ਆਪਣੇ ਆਪ ਗੋਲੀ ਚਲਾ ਸਕਦੀ ਹੈ। ਪਰ ਇੱਥੇ ਸਵਾਲ ਇਹ ਨੇ, ਇਹ ਜਿਹੜਾ ਰੁਝਾਨ ਹੈ, ਇਹ ਪੁਲਿਸ ਅਫਸਰਾਂ, ਸਰਕਾਰਾਂ, ਲੀਡਰਾਂ ਸਮੇਤ ਕਿਸੇ ਲਈ ਵੀ ਇਹ ਚੰਗਾ ਨਹੀਂ ਹੈਗਾ। ਮੈਨੂੰ ਲੱਗਦਾ ਪੁਲਿਸ ਨੂੰ, ਵੈਸੇ ਪੁਲਿਸ ਦੇ ਵਿੱਚ ਅਫਸਰ ਬਹੁਤ ਕਾਬਲ ਅਫਸਰ ਵੀ ਹੁੰਦੇ ਨੇ, ਪਰ ਮੈਨੂੰ ਲੱਗਦਾ ਜੋ ਸਮਾਜ ਦੀ ਮੰਗ ਵੀ ਹੈ ਕਿ ਅਣਸਰਦੀ ਨੂੰ ਹੀ ਗੋਲੀ ਚਲਾਉਣੀ ਚਾਹੀਦੀ ਹੈ। ਐ ਨਹੀਂ ਕਿ ਹਰ ਥਾਂ ਦੇ ਉੱਪਰ ਐਨਕਾਊਂਟਰ, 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 ਇਹ ਠੀਕ ਨਹੀਂ ਹੈਗਾ। ਜੇਕਰ ਇਸ ਦੀ ਜੁਡੀਸ਼ੀਅਲ ਜਾਂਚ ਦਾ ਪੱਕਾ ਨਿਯਮ ਬਣਾ ਦਿੱਤਾ ਜਾਏ ਕਿ ਹਰ ਐਨਕਾਊਂਟਰ ਦੀ ਜਿਹੜੀ ਜੁਡੀਸ਼ੀਅਲ ਜਾਂਚ ਤਹਿ ਤੱਕ ਹੋਇਆ ਹੀ ਕਰੇਗੀ, ਤਾਂ ਮੈਨੂੰ ਲੱਗਦਾ ਹੈ ਜਿਹੜਾ ਲੋਕਾਂ ਦੇ ਇਹ ਸਵਾਲ ਨੇ ਉਹ ਤੌਖਲਾ ਜਿਹੜਾ ਉਹ ਕਾਫੀ ਹੱਦ ਤੱਕ ਘਟ ਜਾਏਗਾ। ਕਿਉਂਕਿ ਹੁਣ ਜਿਹੜਾ ਐਨਕਾਊਂਟਰ ਹੋਇਆ ਜੀਰਾ ਦੇ ਵਿੱਚ, ਇਹਦੇ ਬਾਰੇ ਉਹਨਾਂ ਦੇ ਮਾਪੇ, ਉਹਨਾਂ ਬੱਚਿਆਂ ਦੇ, ਉਹਨਾਂ ਮੁੰਡਿਆਂ ਦੇ, ਜਿਹੜਾ ਇੱਕ 22-23 ਸਾਲ ਦਾ ਮੁੰਡਾ ਵਿੱਚ ਮਾਰਿਆ ਗਿਆ, ਉਹ ਕਹਿ ਰਹੇ ਨੇ ਕਿ ਨਾ ਉਹ ਨਸ਼ਾ ਵੇਚਦਾ ਸੀ, ਨਾ ਉਹ ਨਸ਼ਾ ਕਰਦਾ ਸੀ, ਨਾ ਉਹ ਇਸ ਤਰ੍ਹਾਂ ਦੇ ਵਿੱਚ ਕੋਈ ਸ਼ਾਮਲ ਸੀ ਤੇ ਬਿਲਕੁਲ ਫੇਕ ਐਨਕਾਊਂਟਰ ਹੈ। ਤਾਂ ਹੁਣ ਇਹ ਜਿਹੜੇ ਐਨਕਾਊਂਟਰ ਹੋ ਰਹੇ ਨੇ, ਇਹਨਾਂ ਦਾ ਤਾਂ ਅਜੇ ਕੀ ਸੱਚ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਪਹਿਲਾਂ ਇਸ ਤਰ੍ਹਾਂ ਦੀਆਂ ਬਹੁਤ ਖਬਰਾਂ ਆਉਂਦੀਆਂ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਝੂਠੇ ਮੁਕਾਬਲੇ, ਜਦੋਂ ਪਹਿਲਾਂ ਕਾਲੇ ਦੌਰ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਦੇ ਰਹੇ ਨੇ ਔਰ ਸਟਾਰ ਲਵਾਉਣ ਲਈ, ਫੀਤੀਆਂ ਲਵਾਉਣ ਲਈ, ਤਰੱਕੀਆਂ ਲੈਣ ਲਈ ਮੁਕਾਬਲੇ ਬਣਾਏ ਜਾਂਦੇ ਰਹੇ ਨੇ ਔਰ ਬੜੇ ਸਾਰੇ ਅਫਸਰਾਂ ਨੇ ਇਸ ਤਰ੍ਹਾਂ ਤਰੱਕੀਆਂ ਲਈਆਂ ਨੇ। ਪਿਛਲੇ ਟਾਈਮ ਦੇ ਵਿੱਚ ਅੱਜ ਤੋਂ ਲਗਭਗ 20-25 ਦਿਨ ਪਹਿਲਾਂ ਪੰਜਾਬ ਦੇ ਇੱਕ ਆਈਜੀ ਰੈਂਕ ਦੇ ਜਿਹੜੇ ਅਫਸਰ ਹੈ, ਉਹਨਾਂ ਨੂੰ ਵੀ ਝੂਠਾ ਪੁਲਿਸ ਮੁਕਾਬਲਾ ਬਣਾਉਣ ਕਰਕੇ ਅਦਾਲਤ ਦੇ ਵਿੱਚ ਸਜ਼ਾ ਮਿਲੀ ਹੈ। ਸੋ ਕਿੰਨੇ ਸਾਲਾਂ ਬਾਅਦ, ਮੇਰੇ ਖਿਆਲ ਦੇ ਨਾਲ 20-22 ਸਾਲ, 25 ਸਾਲ ਬਾਅਦ ਜਾ ਕੇ ਉਸ ਦੇ ਵਿੱਚ ਸਜ਼ਾ ਮਿਲੀ ਹੈ। ਸੋ ਅੱਜ ਜਿਹੜਾ ਇਹ ਦੌਰ ਚੱਲਿਆ, ਦੇਖੋ ਦੌਰ ਨਸ਼ੇ ਵਾਲਾ, ਚਿੱਟੇ ਵਾਲਾ, ਉਹ ਵੀ ਬਹੁਤ ਖਤਰਨਾਕ ਤੇ ਮਾੜਾ, ਪਰ ਨਾਲ ਦੀ ਨਾਲ ਜਿਹੜੇ ਐਨਕਾਊਂਟਰ ਹੋ ਰਹੇ ਨੇ, ਫਿਕਰਮੰਦੀ ਇਹਨਾਂ ਬਾਰੇ ਵੀ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਿਆ ਕਰੋ ਤਾਂ ਕਿ ਤੁਹਾਡੇ ਜਨਤਾ ਦੇ ਲੋਕਾਂ ਦੇ ਜਿਹੜੇ ਵਿਚਾਰ ਨੇ, ਇਹਨੂੰ ਆਪਾਂ ਕਹਿੰਦੇ ਆ ਲੋਕਤੰਤਰ, ਤੇ ਲੋਕਤੰਤਰ 'ਚ ਲੋਕਾਂ ਦੇ ਵਿਚਾਰ ਬਹੁਤ ਇੰਪੋਰਟੈਂਟ ਹੁੰਦੇ ਨੇ। ਲੋਕ ਰਾਏ ਜਿਹੜੀ ਆ ਉਹ ਮੇਰੇ ਨਾਲੋਂ ਕਿਤੇ ਵੱਧ ਸਿਆਣੀ ਹੁੰਦੀ ਆ। ਇਸ ਕਰਕੇ ਤੁਹਾਡੇ ਵਿਚਾਰ ਕਮੈਂਟਾਂ 'ਚ ਆਉਂਦੇ ਨੇ, ਲੋਕ ਕਮੈਂਟ ਵੀ ਪੜ੍ਹਦੇ ਨੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਦੇ ਵਿਚਾਰ ਪਤਾ ਲੱਗਣ। ਸੋ ਜਿਹੜੇ ਲੋਕ ਤਾਂ ਨਸ਼ੇ ਹੱਥੋਂ ਤੰਗ ਨੇ, ਪੂਰਾ ਸਮਾਜ ਹੀ ਵੈਸੇ ਤੰਗ ਹੈ, ਤਾਂ ਉਹ ਤਾਂ ਇਹ ਕਹਿੰਦੇ ਨੇ ਕਿ ਸਖਤੀ ਨਾਲ ਨਜਿੱਠੋ ਇਹਨਾਂ ਦੇ ਨਾਲ। ਪਰ ਜਿਹੜੇ ਬੁੱਧੀਜੀਵੀ ਨੇ, ਸਿਆਣੇ ਲੋਕ ਨੇ, ਉਹ ਕਹਿੰਦੇ ਆ ਸਖਤੀ ਨਾਲ ਤਾਂ ਨਸ਼ਾ ਤਸਕਰਾਂ ਨਾਲ ਨਜਿੱਠਣਾ ਚਾਹੀਦਾ, ਪਰ ਨਾਲ ਦੀ ਨਾਲ ਝੂਠੇ ਪੁਲਿਸ ਮੁਕਾਬਲੇ ਦੇ ਖਦਸ਼ਾ ਜਿਹੜਾ ਇਹ ਬਿਲਕੁਲ ਨਹੀਂ ਰਹਿਣਾ ਚਾਹੀਦਾ ਔਰ ਇਹ ਇਨਸ਼ੋਰ ਹੋ ਜਾਣਾ ਚਾਹੀਦਾ ਕਿ ਜੋ ਪੁਲਿਸ ਨੇ ਕੀਤਾ ਉਹ ਬਿਲਕੁਲ ਸਹੀ ਤੇ ਦਰੁਸਤ ਕੀਤਾ, ਉਹ ਵਕਤ ਦੀ ਲੋੜ ਸੀ, ਉਹ ਮੁਕਾਬਲਾ ਝੂਠਾ ਨਹੀਂ ਸੀ। ਇਸ ਤਰ੍ਹਾਂ ਦੀ ਪਲੈਨਿੰਗ, ਇਸ ਤਰ੍ਹਾਂ ਦੀ ਯੋਜਨਾ, ਇਸ ਤਰ੍ਹਾਂ ਦੀ ਨੀਤੀ ਬਣਨੀ ਚਾਹੀਦੀ ਹੈ। ਸੋ ਬਹੁਤ ਸਾਰੇ ਜਿਹੜੇ ਸਿਆਣੇ ਸਮਾਜ ਦੇ ਹਿੱਸੇ ਨੇ, ਉਹ ਚਿੰਤਾ ਪ੍ਰਗਟ ਕਰ ਰਹੇ ਨੇ ਦੋਨਾਂ ਮਾਮਲਿਆਂ ਤੇ ਲਗਾਤਾਰ, ਨਸ਼ੇ ਤਸਕਰਾਂ ਦੇ ਉੱਪਰ ਵੀ ਔਰ ਜਿਹੜੇ ਮੁਕਾਬਲਿਆਂ ਦਾ ਦੌਰ ਸ਼ੁਰੂ ਹੋਇਆ ਇਹਦੇ ਉੱਪਰ ਵੀ। ਸੋ ਮੈਨੂੰ ਲੱਗਦਾ ਅਗਲੀ ਗੱਲ, ਇਹ ਜੋ ਕੁਝ ਵੀ ਹੋ ਰਿਹਾ, ਚਾਹੇ ਉਹ ਨਸ਼ੇ ਨੇ ਤੇ ਚਾਹੇ ਐਨਕਾਊਂਟਰ ਨੇ, ਇਹ ਸਾਰਾ ਕੁਝ ਉਹ ਗੰਦੀਆਂ ਸਿਆਸਤਾਂ ਦੀ ਦੇਣ ਹੈ ਜਿਹੜੀਆਂ ਸਿਆਸਤਾਂ ਨੇ ਪੰਜਾਬ ਦੇ ਵਿੱਚ ਇਹ ਸਭ ਕੁਝ ਪੈਦਾ ਕੀਤਾ। ਉਹ ਸਿਆਸਤਾਂ ਜਿਨ੍ਹਾਂ ਨੇ ਇੱਥੇ ਸਰਕਾਰਾਂ ਚਲਾਈਆਂ, ਉਹ ਸਿਆਸਤਾਂ ਜਿਨ੍ਹਾਂ ਨੇ ਹੱਥਾਂ 'ਚ ਸਿਸਟਮ ਲੈ ਕੇ ਇਹ ਸਭ ਕੁਝ ਫੈਲਣ ਦਿੱਤਾ। ਰਣਜੀਤ ਬਾਵੇ ਦਾ ਇੱਕ ਗਾਣਾ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਤਾਂ ਵਾਕਿਆ ਹੀ ਲੋਕਾਂ ਨੇ ਇਹ ਗੱਲ ਕਹੀ ਕਿ ਮਿਲੀ ਭੁਗਤ ਤੋਂ ਬਿਨਾਂ ਇੰਨਾ ਵੱਡੇ ਪੱਧਰ ਤੇ ਚਿੱਟਾ ਜਾਂ ਹੋਰ ਨਸ਼ੇ ਪੰਜਾਬ 'ਚ ਨਹੀਂ ਫੈਲੇ ਜਿਹੜੇ ਅੱਜ ਮਹਾਮਾਰੀ ਬਣ ਰਹੇ ਨੇ। ਤਾਂ ਉਹਨਾਂ ਸਿਆਸਤਾਂ ਨੇ ਇਹ ਸਭ ਕੁਝ ਪੈਦਾ ਕੀਤਾ। ਅੱਜ ਚਾਹੇ ਇਨਕਾਊਂਟਰ ਨੇ ਤੇ ਚਾਹੇ ਨਸ਼ਾ ਹੈ, ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਇਹ ਵਕਤ ਦੇ ਵਿੱਚੋਂ, ਉਸ ਵਕਤ ਚੋਂ ਪੈਦਾ ਹੋਈਆਂ ਜਿੱਥੇ ਗਲਤ ਸਿਆਸਤਾਂ ਚੱਲੀਆਂ, ਜਿਨ੍ਹਾਂ ਨੇ ਇਹ ਸਾਰੇ ਹਾਲਾਤ ਨੂੰ ਜਨਮ ਦਿੱਤਾ। ਔਰ ਪੰਜਾਬ ਦੇ ਵਿੱਚ ਆਉਣ ਵਾਲਾ ਟਾਈਮ ਜਿਹੜਾ ਹੈ ਉਹ ਬਹੁਤ ਚਿੰਤਾਜਨਕ ਹੋ ਸਕਦਾ ਹੈ ਜੇਕਰ ਇਹ ਸਾਰੇ ਕੁਝ ਬਾਰੇ ਗੰਭੀਰਤਾ ਨਾਲ ਸੋਚਿਆ ਨਾ ਗਿਆ, ਵਿਚਾਰਿਆ ਨਾ ਗਿਆ। ਸਮਾਜ ਦੇ ਸਿਹਤਮੰਦ ਤਬਕੇ ਨੇ, ਜਿਹੜੇ ਚੰਗੀ ਸੋਚ ਵਾਲੇ ਲੋਕ ਨੇ, ਉਹਨਾਂ ਨੇ ਇਹਦੀ ਫਿਕਰਮੰਦੀ ਨਾ ਕੀਤੀ। ਔਰ ਇੱਕ ਗੱਲ ਹੋਰ ਦੇਖੋ, ਜਿਹੜੇ ਨਸ਼ਾ ਤਸਕਰ ਨੇ, ਲੋਕ ਇਹ ਕਹਿੰਦੇ ਨੇ ਕਿ ਪਿੰਡਾਂ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਵੇਚਦਾ, ਲੋਕ ਉਹਦੀ ਸੂਚਨਾ ਪੁਲਿਸ ਨੂੰ ਦਿੰਦੇ ਨੇ। ਪੁਲਿਸ ਪਹਿਲਾਂ ਤਾਂ ਲੋਕ ਕਹਿੰਦੇ ਨੇ ਵੀ ਉਹਨਾਂ ਦੇ ਨਾਲ ਮਿਲੀ ਹੋਈ ਹੁੰਦੀ ਹੈ, ਹਿੱਸੇ ਪੱਤੀਆਂ ਬੱਝੇ ਨੇ, ਤੇ ਲੋਕ ਕਹਿੰਦੇ ਫੜਿਆ ਹੀ ਨਹੀਂ ਜਾਂਦਾ, ਤੇ ਜੇ ਫੜਿਆ ਜਾਂਦਾ ਹੈ ਤਾਂ ਫੇਰ ਇੱਕ ਦੋ ਦਿਨਾਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ, ਇਹ ਕਹਿ ਕੇ ਪੁੱਛਗਿੱਛ ਕੀਤੀ ਹੈ, ਇਹਨਾਂ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਇੱਕ ਪਾਸੇ ਲੋਕ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਗੱਲ ਕਹਿ ਰਹੇ ਨੇ ਕਿ ਪੁਲਿਸ ਜਿਹੜੀ ਆ ਇੰਜ ਕਰਦੀ ਹੈ, ਪਰ ਦੂਜੇ ਪਾਸੇ ਇੱਕੋ ਦਮ ਹੁਣ ਜਿਹੜਾ ਬੜਾ ਸਖਤ ਐਕਸ਼ਨ ਨਜ਼ਰ ਆ ਰਿਹਾ ਕਿ ਪੁਲਿਸ ਐਨਕਾਊਂਟਰ ਹੋ ਰਹੇ ਨੇ। ਪਿਛਲੇ ਡੇਢ ਕੁ ਮਹੀਨੇ ਦੇ ਵਿੱਚ ਲਗਾਤਾਰ ਕਿੰਨੇ ਸਾਰੇ ਪੁਲਿਸ ਐਨਕਾਊਂਟਰ ਜਿਹੜੇ ਨੇ ਉਹਨਾਂ ਦੀ ਖਬਰ ਆਈ ਹੈ, ਜਿਹੜੇ ਚਿੰਤਾਜਨਕ ਨੇ ਦੋਵਾਂ ਪੱਖਾਂ ਤੋਂ, ਕਿ ਨਸ਼ਾ ਤਸਕਰ ਕਿੰਨੀ ਵੱਡੀ ਪੱਧਰ ਤੇ ਔਰ ਪੁਲਿਸ ਜਿੰਨੀ ਸਖਤੀ ਦੇ ਨਾਲ ਐਕਸ਼ਨ ਲੈਣ ਦੀ ਗੱਲ ਕਰ ਰਹੀ ਹੈ, ਔਰ ਜਿਸ ਤਰੀਕੇ ਦੇ ਨਾਲ ਪੁਲਿਸ ਕਹਿੰਦੀ ਹੈ ਕਿ ਹਰ ਥਾਂ ਦੇ ਉੱਪਰ ਉਹ ਸਾਡੇ ਉੱਪਰ ਵਾਰ ਕਰਦੇ ਨੇ ਤੇ ਫਿਰ ਅਸੀਂ ਜਵਾਬੀ ਕਾਰਵਾਈ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਗੋਲੀਆਂ ਲੱਗਦੀਆਂ ਨੇ। ਸੋ ਇਹ ਸਾਰਾ ਜੋ ਮਾਹੌਲ ਹੈ ਇਹ ਚਿੰਤਾਜਨਕ ਹੈ। ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਔਰ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਉੱਪਰ ਇਹਨੂੰ ਸਵਰਗ ਬਣਾਉਣ ਦੇ ਲਈ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ, ਫਿਕਰਮੰਦੀ ਕਰਨੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।